ਦੋ ਸਵਰਾਜ ਤੇ ਇੱਕ ਮੈਸੀ। ਹਜੇ ਮੈਸੀ ਸਾਰਿਆਂ ਲਈ ਤੋਹਫਾ ਹੈਗਾ।
ਹੂੰ ਹੂੰ।
ਇਧਰ ਮਾਰੀ ਬਾਈ ਕੈਮਰਾ ਮੈਸੀ ਤੇ। ਆਹ ਕਿੱਥੋਂ ਲੱਭ ਲਿਆਂਦਾ?
ਇਹ ਵੀ ਵੀਰੇ ਬਸ ਲਾਈਕ ਲੱਭ ਕੇ ਲਿਆਂਦਾ, ਬਹੁਤ ਔਖਾ, ਬਹੁਤ ਔਖਾ ਲੱਭਿਆ।
ਬਹੁਤ ਔਖਾ। ਇਹ ਜੇ ਮਾਡਲ ਦੀ ਗੱਲ ਕਰੀਏ ਆਪਾਂ, ਮਾਡਲ ਕਿੰਨਾ ਇਹਦਾ?
ਹਾਂਜੀ, ਤਰਾਸੀ ਤਰਾਸੀ ਮਾਡਲ ਹੈ ਜੀ।
ਤਿਰਾਸੀ ਮਾਡਲ ਆ।
ਹਾਂਜੀ,
ਇਹ ਤੇ ਪੇਂਟ ਕਿਹੜਾ ਹੋਇਆ ਹੋਇਆ ਬਾਈ? ਉਹ ਤਾਂ ਤਿਆਰ ਹੀ ਹੋਇਆ ਹੋਇਆ ਤਾਂ ਹੁਣ ਸਾਰਿਆਂ ਨੂੰ ਟੂ ਕੇ ਦਾ ਪੇਂਟ ਹੋਇਆ ਹੋਇਆ ਬਾਈ, ਹੈਨਾ?
ਟੂ ਕੇ ਪੇਂਟ ਹੋਇਆ ਵਾ ਜੀ। ਹਾਂ ਜੀ, ਪੂਰਾ ਤੇ ਪੂਰਾ ਤਿਆਰ ਹੋਇਆ ਵਾ ਜੀ। ਹਾਂਜੀ ਹਾਂਜੀ, ਟਾਇਰ ਚਾਰੇ ਨਵੇਂ ਨੇ ਜੀ।
ਟਾਇਰ ਚਾਰੇ ਨਵੇਂ ਨੇ, ਠੀਕ ਆ।
ਹਾਂਜੀ
ਛਤਰੀ ਵਗੈਰਾ ਐਨ ਵਧੀਆ ਕੱਪੜੇ ਦੀ ਲੱਗੀ ਹੋਈ ਆ ਤੇ ਇੰਜਨ ਗੇਅਰ ਪੱਖੋਂ ਫੁੱਲ ਜਮਾ ਓਕੇ ਆ।
ਹਾਂਜੀ ਹਾਂਜੀ, ਇੰਜਣ ਸਾਰਾ ਵਧੀਆ ਜੀ, ਓਕੇ ਹੈ ਜੀ। ਹਾਂਜੀ, ਇਹ ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਵੀਰੇ।
ਤੇ ਹੁਣ ਆਪਾਂ ਇਹ ਦੇਣਾ ਕਿੰਨੇ ਦਾ ਹੈਗਾ? ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ।
ਹਾਂਜੀ ਹਾਂਜੀ,
ਮੌਕੇ ਤੇ ਹੁਣ ਤੂੰ ਦੱਸ ਹੀ ਦੇ।
ਪੰਜ ਘਟਾ ਲਓ ਜੀ, ਦੋ ਦੋ ਦਾ ਦੇ ਦਿਓ ਪੂਰੇ ਦਾ ਜੀ।
ਪੂਰੇ ਦੋ। ਲਓ ਸੱਜਣੋ, ਪੂਰੇ ਦੋ ਦਾ ਬਣ ਜੂਗਾ ਮੈਸੀ।
ਹਾਂਜੀ,
ਜਿਨ੍ਹਾਂ ਨੇ ਲੈਣਾ ਤਾਂ ਚੱਕ ਲਓ ਫੋਨ। ਤੇ ਜਿਹੜਾ ਆ ਸਵਰਾਜ ਖੜਾ ਬਾਈ,
ਇਹ ਵੀਰੇ ਨੜਿਨਵੇਂ ਮਾਡਲ ਹੈ ਜੀ।
ਉੱਨੀ ਸੌ ਨੜਿਨਵੇਂ ਮਾਡਲ, ਇਹ ਸੌ ਆ ਨਵੇਂ ਮਾਡਲ ਵਾਲੀ ਲੱਗੀ ਹੋਈ ਆ।
ਹਾਂਜੀ ਹਾਂਜੀ, ਲੱਗੀ ਵੀ ਆ। ਹਾਂਜੀ, ਹਾਂ ਲੱਗੀ ਵੀ ਆ।
ਇਹ ਨਾਭੀ ਤੋਂ ਜਿਹੜੀ ਆਹ ਮਾਡਲ ਵਾਲੀ ਸੌ ਲੱਗੀ ਹੋਈ ਆ, ਹੈਨਾ?
ਹਾਂਜੀ,
ਤੇ ਇੰਜਨ ਗੇਅਰ ਪੱਖੋਂ ਟਾਇਰ ਹੈਗੇ ਨੇ ਅੱਧਿਆਂ ਤੋਂ ਉੱਪਰ ਨੇ, ਹਨਾ?
ਇੰਜਣ ਪੱਖੋਂ ਵਧੀਆ ਜੀ, ਗੇਅਰ ਗੂਰ ਦਾ ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਦੋ ਲੱਖ ਜੀ।
ਪੂਰੇ ਦੋ ਲੱਖ, ਉਹ ਤੋਂ ਵੀ ਮਾਨਤਾਨ ਕਰਾਂਗੇ, ਠੀਕ ਹੈ।
ਹਾਂਜੀ, ਮਾਨ ਤਾਨ ਹੋ ਜੂ। ਹਾਂਜੀ,
ਜਿਹੜਾ ਆ ਸਵਰਾਜ ਅੱਠ ਸੌ ਪਚਵੰਜਾ ਖੜਾ ਹੈਗਾ, ਦੋ ਹਜ਼ਾਰ ਗਿਆਰਾਂ ਮਾਡਲ ਤੇ ਪੀ ਬੀ ਵੀ ਗਿਆਰਾਂ, ਹੈਨਾ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਜੀ। ਹਾਂਜੀ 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 ਹਾਂਜੀ, ਡਬਲ ਪੰਪ।
ਪੰਜਾਬ ਦਾ ਨੰਬਰ, ਪਟਿਆਲੇ ਦਾ ਨੰਬਰ ਆ ਗਿਆ। ਡਬਲ ਪੰਪ ਆ ਗਿਆ ਬਾਈ, ਡਬਲ ਪੰਪ ਹੋਇਆ, ਡਬਲ ਡਿਸਟ੍ਰੀਬਿਊਟਰ ਆ, ਠੀਕ ਆ।
ਹਾਂਜੀ, ਡਬਲ ਡਿਸਟ੍ਰੀਬਿਊਟਰ ਜੀ। ਹਾਂਜੀ,
ਮਾਡਲ ਕਿੰਨਾ?
ਦੋ ਹਜ਼ਾਰ ਗਿਆਰਾਂ ਜੀ, ਚਾਰ ਲੱਖ ਰੁਪਏ ਡਿਮਾਂਡ ਆ ਜੀ।
ਚਾਰ ਲੱਖ ਚੋਂ ਵੀ ਮਾਨਤਾਨ ਹੋਊਗਾ।
ਮਾਨ ਤਾਨ ਹੋ ਜੂ। ਹਾਂਜੀ ਵੀਰੇ।